Audio Jungle.
ਉੱਥੇ ਖੱਡੇ ਦੇ ਸਾਹਮਣੇ ਬਣਾਓ ਖੱਡਾ।
ਗੁਡ ਮੋਰਨਿੰਗ ਵੈਲਫੇਅਰ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਤੇ ਚੇਅਰਮੈਨ ਪੱਪੂ ਲਾਹੌਰੀਆ ਵੱਲੋਂ ਮੈਂ ਤੇ ਮੇਰਾ ਰੁੱਖ ਤਹਿਤ ਸ਼ੁਰੂ ਕੀਤੀ ਗਈ ਮੁਹਿੰਮ ਨੂੰ ਚੰਗਾ ਹੁੰਗਾਰਾ ਮਿਲਣਾ ਸ਼ੁਰੂ ਹੋ ਗਿਆ। ਡਾਕਟਰ ਢਿੱਲੋਂ ਦੇ ਪਲਾਟ ਦੇ ਵਿੱਚ ਪੌਦਾ ਲਾਉਣ ਮੌਕੇ ਕਲੱਬ ਦੇ ਚੀਫ ਪੈਟਰਨ ਸਪੀਕਰ Kultarsinghsandhwan ਨੇ ਆਖਿਆ ਕਿ ਕਰੋਨਾ ਵਾਇਰਸ ਦੀ ਕਰੋਪੀ ਦੇ ਸੰਕਟ ਦੌਰਾਨ ਰੁੱਖਾਂ ਦੀ ਮਹੱਤਤਾ ਦਾ ਪਤਾ ਲੱਗਿਆ ਹੈ। ਅੱਜ ਤੰਦਰੁਸਤ ਸਮਾਜ ਤੇ ਸਿਹਤਮੰਦ ਪੰਜਾਬ ਦੀ ਸਿਰਜਣਾ ਲਈ ਵੱਧ ਤੋਂ ਵੱਧ ਰੁੱਖ ਲਾ ਕੇ ਵਾਤਾਵਰਣ ਦੀ ਸੰਭਾਲ ਕਰਨ ਦੀ ਜ਼ਰੂਰਤ ਹੈ। ਉਹਨਾਂ ਆਖਿਆ ਕਿ ਉਹ ਪਹਿਲਾਂ ਇੱਕ ਇੱਕ ਬੂਟੇ ਦੀ ਸੰਭਾਲ ਯਕੀਨੀ ਬਣਾਉਣ ਸੰਬੰਧੀ ਪੜਤਾਲ ਕਰਦੇ ਹਨ ਤੇ ਅੱਜ ਜੰਗਲਾਤ ਵਿਭਾਗ ਦੇ ਵੱਖ-ਵੱਖ ਅਧਿਕਾਰੀਆਂ ਤੇ ਕਰਮਚਾਰੀਆਂ ਸਮੇਤ ਗੁੱਡ ਮਾਰਨਿੰਗ ਕਲੱਬ ਦੇ ਮੈਂਬਰਾਂ ਤੋਂ ਇਲਾਵਾ ਆਪਣੇ ਸਾਥੀਆਂ ਤੋਂ ਪੜਤਾਲ ਕਰਨ ਤੋਂ ਬਾਅਦ ਹੀ ਇਸ ਨਤੀਜੇ 'ਤੇ ਪਹੁੰਚੇ ਹਨ ਕਿ ਡਾਕਟਰ ਢਿੱਲੋਂ ਦੀ ਅਗਵਾਈ ਵਾਲੀ ਟੀਮ ਵੱਲੋਂ ਇੱਕ ਇੱਕ ਬੂਟੇ ਦੀ ਬਕਾਇਦਗੀ ਨਾਲ ਸੰਭਾਲ ਕੀਤੀ ਜਾ ਰਹੀ ਹੈ। ਕੋਟਕਪੂਰਾ ਤੋਂ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਦੀ ਵਿਸ਼ੇਸ਼ ਰਿਪੋਰਟ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੋ ਜੀ, ਪੰਜਾਬ ਹਮੇਸ਼ਾ ਰਾਹ ਦਿਖਾਉਂਦਾ ਹੈ। ਕੇਂਦਰ ਸਰਕਾਰ ਨੇ ਤਾਂ ਅਡਾਨੀ ਨੂੰ ਇੱਕ ਬਹੁਤ ਵੱਡਾ ਜਿਹੜਾ ਜੰਗਲ ਕੱਟਣ ਦੇ ਪਰਮਿਸ਼ਨ ਦੇ ਦਿੱਤੀ, ਬਹੁਤ ਵੱਡਾ ਜੰਗਲ, ਤੇ ਦੂਜੇ ਪਾਸੇ ਉਹ ਮੁਹਿੰਮ ਚਲਾ ਰਿਹਾ ਇੱਕ ਰੁੱਖ ਮਾਂ ਦੇ ਨਾਂ। ਤੇ ਅਸੀਂ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਹੈ ਮੈਂ ਤੇ ਮੇਰਾ ਰੁੱਖ। ਉਹਦੇ ਅਧੀਨ ਇਕੱਲੇ ਇੱਥੇ ਆਹ ਜਿਹੜਾ ਢਿੱਲੋਂ ਕੰਪਲੈਕਸ ਦੇ ਵਿੱਚ ਹੀ 750 ਦੇ ਕਰੀਬ ਜਿਹੜਾ ਅਸੀਂ ਬੂਟਾ ਲਾ ਚੁੱਕੇ ਹਾਂ। 400, ਮਤਲਬ 200 ਅੱਜ ਲੱਗ ਜਾਏਗਾ, 400 ਪਹਿਲਾਂ ਲੱਗਿਆ ਸੀ, 150 ਬਾਅਦ ਲੱਗੇ, 550 ਤੇ 200 ਅੱਜ, 750 ਦੇ ਕਰੀਬ। ਔਰ ਜਿਹੜੇ ਪਹਿਲਾਂ ਲੱਗੇ ਆ, ਮੈਂ ਹੁਣੇ ਪਤਾ ਕੀਤਾ ਸਾਡੇ ਸਾਥੀਆਂ ਤੋਂ, goodmorningwelfareclub ਨੇ ਜਿੰਨੇ ਵੀ ਲਾਏ ਆ ਬੂਟੇ ਇੱਥੇ, ਉਹ ਸਾਰੇ ਚੱਲ ਰਹੇ ਆ। ਸੋ ਇਹ ਸਭ ਤੋਂ ਵੱਧ ਵਧਾਈ ਦੀ ਗੱਲ ਹੈ। ਪਰਮਾਤਮਾ ਮਿਹਰ ਕਰੇ, ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਹਰਿਆ ਭਰਿਆ ਪੰਜਾਬ ਬਣਾਈਏ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਉਤਸ਼ਾਹਿਤ ਕਰੀਏ ਵੀ ਹਰੇਕ ਮਨੁੱਖ ਲਾਵੇ ਇੱਕ ਰੁੱਖ, ਕਿਉਂਕਿ ਇਹ ਰੁੱਖਾਂ ਬਿਨਾਂ ਜ਼ਿੰਦਗੀ ਪੋਸੀਬਲ ਨਹੀਂ ਹੈ। ਇਹ ਸਾਨੂੰ ਕਰੋਨਾ ਨੇ ਦੱਸਤਾ ਸੀ, ਰੁੱਖਾਂ ਨਾਲ ਹੀ ਜ਼ਿੰਦਗੀ ਹੈ। ਸੋ ਮੈਂ ਮਹਿੰਦੀ ਰੱਤਾ ਜੀ ਦਾ ਵੀ ਧੰਨਵਾਦੀ ਹਾਂ, ਜਿਹੜੇ ਬੜਾ ਮਤਲਬ ਸ਼ਿੱਦਤ ਨਾਲ ਲੱਗੇ ਰਹਿੰਦੇ ਆ ਸੇਵਾ ਦੇ ਕੰਮ ਵਾਸਤੇ। ਬਾਕੀ ਸਾਡੇ ਸਾਰੇ ਸਾਥੀ ਜਿਹੜੇ ਸਾਰੇ ਗੁੱਡ ਮਾਰਨਿੰਗ ਕਲੱਬ ਦੇ ਸਾਰੇ ਸਾਥੀ, ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਵੀ ਤੁਹਾਨੂੰ ਇਸੇ ਤਰ੍ਹਾਂ ਚੰਗੇ ਕੰਮਾਂ ਲਈ ਤਾਕਤ ਬਖਸ਼ਦੇ ਰਹਿਣ, ਮਿਹਰ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਇੱਕ ਮਿੰਟ ਰੁਕੋ ਇੱਥੇ।
ਹਾਂਜੀ ਢਿੱਲੋਂ ਸਾਹਿਬ।
ਗੁਰਿੰਦਰ ਜੀ, ਬਿਲਕੁਲ ਜਿਵੇਂ ਸਪੀਕਰ ਸਾਹਿਬ ਨੇ ਕਿਹਾ, ਪਿਛਲੇ ਸਾਲ ਅਸੀਂ ਕਾਲਜ ਦੇ ਆਲੇ ਦੁਆਲੇ 150 ਬੂਟਾ ਲਾ ਚੁੱਕੇ ਹਾਂ ਨੀਅਰ ਅਬਾਊਟ। ਹੁਣ ਉਹ ਤੁਸੀਂ ਅੱਜ ਉਹਦੀ ਵੀਡੀਓ ਬਣਾ ਸਕਦੇ ਹੋ, 7-8 ਫੁੱਟ ਤੱਕ ਕੱਦ ਕਈ ਬੂਟਿਆਂ ਦੇ ਹੋ ਚੁੱਕੇ ਨੇ। ਔਰ ਇਸ ਵਾਰ ਅਸੀਂ 200 ਪਹਿਲੇ ਪੜਾਅ ਚ ਲਾਏ ਸੀ, 200 ਦੂਜੇ ਪੜਾਅ 'ਚ, ਸਿਰਫ ਸਾਡੇ ਢਿੱਲੋਂ ਕੰਪਲੈਕਸ ਦੇ ਆਲੇ ਦੁਆਲੇ, ਤੇ 150 ਦੇ ਕਰੀਬ ਅੱਜ ਬੂਟਾ ਅਸੀਂ ਸ਼ਾਮ ਤੱਕ ਲਾ ਦਾਂਗੇ। ਇਸ ਤੋਂ ਬਿਨਾਂ ਸ਼ਹਿਰ ਦੇ ਵਿੱਚ ਬਹੁਤ ਸਾਰੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਅਸੀਂ ਬੂਟੇ ਲਾ ਚੁੱਕੇ ਹਾਂ। ਸੋ ਅਸੀਂ ਸਪੀਕਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਪੰਜਾਬ ਸਰਕਾਰ ਦਾ ਵੀ, ਜਿਹੜੇ ਵੱਧ ਤੋਂ ਵੱਧ ਵਿੱਚ ਯੋਗਦਾਨ ਪਾ ਰਹੇ, ਨਾਲ ਰਲ ਕੇ ਬੂਟੇ ਲਾ ਰਹੇ ਆ। ਇਹ ਲਾਉਣੇ ਬਹੁਤ ਜ਼ਰੂਰੀ ਆ। ਸੋ ਇੱਕ ਵਾਰ ਫਿਰ ਸਪੀਕਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਨਹੀਂ, ਇਸ ਸੀਜ਼ਨ 'ਚ ਕਿੰਨੇ ਲਾਤੇ?
ਨੀਅਰ ਅਬਾਊਟ 5.5-6 ਹਜ਼ਾਰ ਬੂਟਾ ਮੇਰੇ ਹਿਸਾਬ ਨਾਲ ਲੱਗ ਚੁੱਕਾ ਹੈ ਟੋਟਲ।
ਲੱਗ ਚੁੱਕਾ ਹੈ।
ਹਾਂ, ਸਾਰੇ
ਚਲੋ ਆਪਾਂ ਮਨਤਾਰ ਸਿੰਘ ਮੱਕੜ ਨੂੰ ਪੁੱਛ ਲੈਣੇ। ਹਾਂਜੀ।
ਹਾਂਜੀ, 8230 ਬੂਟੇ ਅਸੀਂ ਅੱਜ ਤੱਕ ਲਾ ਚੁੱਕੇ ਹਾਂ ਜੀ ਔਰ 200 ਬੂਟਾ ਅੱਜ ਜੋ ਅਸੀਂ ਇੱਥੇ ਦੁਬਾਰਾ ਢਿੱਲੋਂ ਸਾਹਿਬ ਦੇ ਫਿਰ ਦੁਬਾਰਾ ਲਾਵਾਂਗੇ। 8430 ਬੂਟੇ ਅੱਜ ਤੱਕ ਹੋ ਜਾਣਗੇ ਸਾਡੇ।
ਜੰਗਲਾਤ ਵਿਭਾਗ ਦਾ ਕਿੰਨਾ ਕੁ ਸਹਿਯੋਗ ਰਿਹਾ?
ਦੇਖੋ, ਪੂਰਾ ਸਹਿਯੋਗ ਮਿਲ ਰਿਹਾ ਜੀ ਸਾਨੂੰ ਸੀਵਿਆਂ ਵਾਲੀ ਨਰਸਰੀ ਤੋਂ ਵੀ ਔਰ ਜਿੰਨੀਆਂ ਦੋ ਨਰਸਰੀਆਂ ਸਾਡੀਆਂ ਵੀਰੇ ਵਾਲਾ ਜਾਂ ਬਰਜਿੰਦਰਾ ਕਾਲਜ ਦੇ ਨਾਲ, ਉੱਥੋਂ ਵੀ ਜਦੋਂ ਜਾਂਦੇ ਸਾਨੂੰ ਸਾਰੇ ਬੂਟੇ ਮਿਲਦੇ ਜੀ।
ਪੂਰਾ ਸਹਿਯੋਗ ਮਿਲ ਰਿਹਾ?
ਹਾਂ, ਪੂਰਾ ਸਹਿਯੋਗ ਮਿਲਦਾ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੀ ਇੱਕ ਮੈਂ ਤੇ ਮੇਰਾ ਰੁੱਖ, ਉਸ ਮੁਹਿੰਮ ਨੂੰ ਵਧੀਆ ਹੁੰਗਾਰਾ ਮਿਲ ਰਿਹਾ ਹੈ। ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਜੋ ਕਲੱਬ ਦੇ ਚੀਫ ਪੈਟਰਨ ਨੇ, ਉਹਨਾਂ ਨੇ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ। ਅੱਜ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਦੇ ਇੱਕ ਪਲਾਟ ਦੇ ਵਿੱਚ ਇਹੀ ਮੈਂ ਤੇ ਮੇਰਾ ਰੁੱਖ ਮੁਹਿੰਮ ਤਹਿਤ ਰੁੱਖ ਲਾਏ ਗਏ ਤੇ ਉਹਨਾਂ ਨੇ ਅੱਜ ਦੀ ਜਿਹੜੀ ਸ਼ੁਰੂਆਤ ਕੀਤੀ, ਉਹਦੇ 'ਚ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਅਸੀਂ 200 ਬੂਟਾ ਅੱਜ ਲਾਵਾਂਗੇ। ਜਦੋਂ ਸਪੀਕਰ ਸੰਧਵਾਂ ਨੇ ਪੁੱਛਿਆ ਕਿ ਜਿਹੜਾ ਪਹਿਲਾਂ 400 ਬੂਟਾ ਲੱਗਿਆ ਸੀ, ਕਹਿੰਦੇ ਦੇਖੋ ਆ ਕੇ ਚੈੱਕ ਕਰੋ, ਇੱਕ ਵੀ ਬੂਟਾ ਮਰਨ ਨਹੀਂ ਦਿੱਤਾ ਗਿਆ। ਪ੍ਰੋਜੈਕਟ ਇੰਚਾਰਜ ਨੇ ਮਨਤਾਰ ਸਿੰਘ ਮੱਕੜ, ਉਹਨਾਂ ਨੇ ਦੱਸਿਆ ਕਿ 6500 ਤੋਂ ਜ਼ਿਆਦਾ ਬੂਟੇ ਲੱਗ ਚੁੱਕੇ ਨੇ ਇਸ ਸੀਜ਼ਨ ਤੇ ਇਸ ਤੋਂ ਜ਼ਿਆਦਾ ਪਿਛਲੇ ਸੀਜ਼ਨ 'ਚ ਲਾਏ ਸਨ, ਇੱਕ ਵੀ ਬੂਟਾ ਮਰਨ ਨਹੀਂ ਦਿੱਤਾ। ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਤੁਹਾਨੂੰ ਬੂਟਿਆਂ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ, ਪਰ ਬੂਟਿਆਂ ਦੀ ਸੰਭਾਲ ਜ਼ਰੂਰੀ ਹੈ। ਉੱਥੇ ਜੰਗਲਾਤ ਵਿਭਾਗ ਦੇ ਰੇਂਜ ਅਫਸਰ ਸਨ ਚਮਕੌਰ ਸਿੰਘ ਸੇਖੋਂ ਤੇ ਬਲਾਕ ਅਫਸਰ ਸਨ ਸਰਬਜੀਤ ਸ਼ਰਮਾ। ਉਹਨਾਂ ਨੇ ਵੀ ਇਹੀ ਕਿਹਾ ਕਿ ਵਣ ਵਿਭਾਗ ਵੱਲੋਂ ਫਲਦਾਰ, ਫੁੱਲਦਾਰ ਤੇ ਛਾਂਦਾਰ ਕਿਸੇ ਵੀ ਬੂਟੇ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।